ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਪਿਛਲੇ ਕਈ ਦਿਨਾਂ ਤੋਂ ਝਾੜ ਫੂਸ ਨੂੰ ਲੈ ਕੇ ਦੂਸਰੀ ਵਾਰ ਰੋਡ ਕੀਤਾ ਜਾਮ। ਕੁਝ ਦਿਨਾਂ ਪਹਿਲੇ Samana ਭਵਾਨੀਗੜ੍ਹ ਰੋਡ ਤੇ ਬਾਜੀਗਰ ਬਰਾਦਰੀ ਅਤੇ ਗਰੀਬ ਲੋਕਾਂ ਵੱਲੋਂ ਅੱਜ ਫਿਰ ਦੁਬਾਰਾ ਰੋਡ ਜਾਮ ਕਰਕੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਗਰੀਬ ਪਰਿਵਾਰਾਂ ਨੇ ਕਿਹਾ ਕਿ ਕੋਰਟ ਵਿੱਚ ਪਟੀਸ਼ਨ ਦਾਇਰ ਕਰਨ ਤੋਂ ਬਾਅਦ ਮੌਜੂਦਾ ਸਰਕਾਰ ਦੇ ਚਹੇਤੇ ਲੋਕ ਅੱਜ ਵੀ ਸਰੇਆਮ ਗੁੰਡਾਗਰਦੀ ਕਰ ਰਹੇ ਹਨ। ਇਸ ਧਰਨੇ ਦੌਰਾਨ ਸਿਟੀ ਪੁਲਿਸ ਦੇ ਮੁਲਾਜ਼ਮਾਂ ਨਾਲ ਤਿੱਖੀ ਬਹਿਸ ਵੀ ਦੇਖਣ ਨੂੰ ਮਿਲੀ। ਗਰੀਬ ਪਰਿਵਾਰ ਨੇ ਕਿਹਾ, ਅਸੀਂ ਇਸ ਵਿਧਾਇਕ ਨੂੰ ਵੋਟਾਂ ਇਸ ਕਰਕੇ ਨਹੀਂ ਪਾਈਆਂ ਸੀ ਕਿ ਸਾਨੂੰ ਹੀ ਤੰਗ ਪਰੇਸ਼ਾਨ ਕਰੇਗਾ। ਵਿਧਾਇਕ ਨੇ ਸਾਨੂੰ ਦਫ਼ਤਰ ਵਿੱਚ ਬੁਲਾ ਕੇ ਪੁਲਿਸ ਕੋਲ ਪਰਚਾ ਦੇਣ ਦੀ ਵੀ ਧਮਕੀ ਦਿੱਤੀ ਗਈ ਅਤੇ ਕਿਹਾ, ਸਾਡਾ ਕਸੂਰ ਕੀ ਹੈ, ਸਾਡੇ ਨਾਲ ਧੱਕਾ ਕਿਉਂ ਹੈ? ਜੇਕਰ ਪ੍ਰਸ਼ਾਸਨ ਨੇ ਕੋਈ ਹੱਲ ਨਾ ਕੀਤਾ ਗਿਆ ਤਾਂ ਕੁਝ ਦੇਰ ਬਾਅਦ ਸਮਾਣਾ ਦੇ ਮੇਨ ਚੌਕ ਬੰਦ ਕਰਾਂਗੇ। ਹੁਣ ਦੇਖਣਾ ਹੋਏਗਾ ਜਾਂ ਗੁੰਡਾਗਰਦੀ ਇਸ ਤਰ੍ਹਾਂ ਚੱਲੇਗੀ ਜਾਂ ਇਸ ਦਾ ਕੋਈ ਹੱਲ ਹੋਏਗਾ।
ਕੁਮਾਰ ਜੀ।
ਅਨਿਲ ਕੁਮਾਰ, ਕੀ ਧਮਕੀ ਦਿੱਤੀ ਜਾ ਰਹੀ ਤੁਹਾਨੂੰ?
ਧਮਕੀ ਆਏ ਨਹੀਂ, ਚਲੋ ਆਪਾਂ ਕੋਰਟ ਦੇ ਰੂਲ ਫੋਲੋ ਕਰਦੇ ਆਂ ਜੀ, ਕੋਈ ਗੱਲ ਨਹੀਂ। ਸਟੇ ਲੱਗੀ ਸੀ ਸਤਾਰਾਂ ਤੋਂ ਲੈ ਕੇ ਇਕੱਈ ਤੱਕ, ਇੱਕੀ ਤਰੀਕ ਤੱਕ ਜੀ। ਇਹਨਾਂ ਨੇ ਸਟੇ ਦੇ ਵਿੱਚ ਵੀ ਗੱਡੀਆਂ ਛੇ ਸੱਤ ਭਰੀਆਂ, ਮੇਰੇ ਲਵੇ ਆਲਰੇਡੀ ਪ੍ਰੂਫ ਹੈਗੇ ਨੇ ਜੀ। ਡਿਊਟੀ ਇੰਚਾਰਜ ਧਰਮਿੰਦਰ ਸਿੰਘ ਸੀ। ਮੈਂ ਉਹਨਾਂ ਨੂੰ ਫੋਨ ਕਰਿਆ, ਮੈਂ ਕਿਹਾ ਸਟੇ ਲੱਗੀ ਆ, ਚਲੋ ਇਹ ਕੋਰਟ ਦੀ ਉਲੰਘਣਾ ਕਰ ਰਹੇ ਨੇ, ਵੀ ਜੋ ਇਹਨਾਂ ਦੇ ਬਣਦੀ ਐਫ ਆਈ ਆਰ ਉਹ ਲਾਂਚ ਕਰੀ ਜਾਵੇ, ਵੀ ਇਹ ਕੋਰਟ ਦੀ ਸਟੇ ਦੇ ਵਿੱਚ ਵੀ ਗੱਡੀਆਂ ਭਰ ਰਹੇ ਨੇ, ਵੀ ਕੋਰਟ ਨੂੰ ਚੈਲੰਜ ਕਰ ਰਹੇ ਨੇ। ਉਹ ਕਹਿੰਦੇ ਆਪਣੇ ਪ੍ਰੂਫ ਭੇਜੋ ਜੀ। ਮੇਰੇ ਲਵੇ ਸਾਰੇ ਪ੍ਰੂਫ ਧਰਮਿੰਦਰ ਸਰ ਨੂੰ ਮੈਂ ਭੇਜੇ ਜੀ। ਉਸ ਤੋਂ ਬਾਅਦ ਚਲੋ ਇਹਨਾਂ ਨੇ ਆਪਣੀਆਂ ਗੱਡੀਆਂ ਕਿਰਾਏ ਤੇ ਲਈਆਂ, ਇਹਨਾਂ ਨੇ ਆਪਣਾ ਮਾਲ ਆਪ ਭਰਾਉਣਾ ਚਾਹਿਆ। ਸਟੇ ਲੱਗੀ ਸੀ, ਦੋ ਧਿਰਾਂ ਤੇ ਲੱਗੀ ਸੀ, ਪਾਰਟੀਆਂ ਦੇ ਦੋਨਾਂ ਤੇ ਲੱਗੀ ਸੀ ਵੀ ਇਹ ਦੋਨੇ ਨਹੀਂ ਮਾਲ ਚੱਕ ਸਕਦੀਆਂ ਜੀ। ਫੇਰ ਵੀ ਇਹਨਾਂ ਨੇ ਕੀ ਕਰਿਆ ਜੀ, ਸਟੇ ਦੇ ਵਿੱਚ ਵੀ ਇਹਨਾਂ ਨੇ ਮਾਲ ਆਪਣਾ ਚੱਕਿਆ। ਇਹਨਾਂ ਲਈ ਕੋਈ ਕਾਨੂੰਨ ਫੋਲੋ ਨਹੀਂ ਕਰਦੇ ਜੀ, ਇਹ ਇਹਨਾਂ ਲਈ ਕਾਨੂੰਨ ਕੋਈ ਨਾਮ ਦੀ ਚੀਜ਼ ਹੀ ਨਹੀਂ ਹੈਗੀ ਜੀ।
ਤੁਸੀਂ ਕਹਿ ਰਹੇ ਹੋ ਸਟੇ ਲੱਗੀ ਹੈ, ਤੁਸੀਂ ਮਾਲ ਵੇਚ ਰਹੇ ਹੋ ਕਿ ਉਹ ਮਾਲ ਵੇਚ ਰਹੇ ਨੇ?
ਨਹੀਂ, ਉਹ ਮਾਲ ਚੱਕ ਰਹੇ ਨੇ, ਸਟੇ ਦੇ ਵਿੱਚ ਵੀ ਚੱਕ ਰਹੇ ਨੇ। ਦੋਨਾਂ ਪਾਰਟੀਆਂ ਦੇ ਸਟੇ ਲੱਗੀ ਸੀ, ਦੋਨਾਂ ਆਪੋਜ਼ਿਟ ਪਾਰਟੀਆਂ ਦੇ। ਜੱਜ ਸਾਹਿਬ ਨੇ ਕਿਹਾ ਸੀ ਵੀ ਦੋਨੋਂ ਹੀ ਨਹੀਂ ਮਾਲ ਚੱਕ ਸਕਦੀਆਂ ਜੀ। ਮੈਂ ਧਰਮਿੰਦਰ ਸਰ ਨੂੰ ਫੋਨ ਕਰਿਆ, ਉਹ ਮਾਲ ਚੱਕ ਰਹੇ ਨੇ, ਉਹਨਾਂ ਮੇਰਾ ਫੋਨ ਚੱਕਣਾ ਬੰਦ ਕਰਤਾ ਜੀ। ਧਰਮਿੰਦਰ ਐਸਆਈ ਹੈ ਜੀ। ਉਸ ਤੋਂ ਬਾਅਦ ਕੱਲ੍ਹ ਇਹਨਾਂ ਦੀਆਂ ਗੱਡੀਆਂ ਲੱਗੀਆਂ ਜੀ, ਠੀਕ ਹੈ, ਜਿਹੜੀਆਂ ਜਨਤਾ ਦੀਆਂ ਇਹਨਾਂ ਦੋ ਗੱਡੀਆਂ ਰੋਕੀਆਂ, ਉਹ ਤਾਂ ਇਹਨਾਂ ਨੇ ਰੱਖ ਲਈਆਂ, ਕਹਿੰਦੇ ਸਟੇ ਲੱਗੀ ਆ। ਕੱਲ੍ਹ ਜਿਹੜੀਆਂ ਗੱਡੀਆਂ ਲੱਗੀਆਂ ਸਟੇ ਦੇ ਵਿੱਚ ਵੀ, ਉਹਨਾਂ ਲਈ ਕੋਈ ਕਾਨੂੰਨੀ ਕਾਰਵਾਈ ਨਹੀਂ, ਉਹਨਾਂ ਲਈ ਕੋਈ ਰੂਲ ਨਹੀਂ ਹੈਗੇ। ਮੈਂ ਫੋਨ ਕਰਦਾ ਰਿਹਾ, ਉਹਨਾਂ ਨੇ ਫੜਿਆ ਹੀ ਨਹੀਂ ਹੈਗਾ। ਮੇਰੇ ਲਵੇ ਸਾਰੇ ਵੀਡੀਓ ਬਣਾਈ, ਪ੍ਰੂਫ, ਕੰਡਾ ਪਰਚੀਆਂ ਮੇਰੇ ਲਵੇ ਸਾਰੇ ਨੇ ਜੀ।
ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਮੰਗ ਇਹੀ ਕਰਨਾ ਚਾਹੁੰਦੇ ਆ, ਜੇ ਕਾਨੂੰਨ ਹੈ ਉਹ ਕਾਨੂੰਨ ਸਾਰਿਆਂ ਲਈ ਹੈ, ਸਾਰੇ ਕਾਨੂੰਨ ਨੂੰ ਫੋਲੋ ਕਰਦੇ ਨੇ। ਜਾਂ ਤਾਂ ਫਿਰ ਸਾਡੀਆਂ ਗੱਡੀਆਂ ਛੱਡੀਆਂ ਜਾਣ ਜਾਂ ਉਹਨਾਂ ਸੱਤ ਗੱਡੀਆਂ ਦੇ ਕਾਰਵਾਈ ਕਰਕੇ ਬਣਦੀ ਐਫ ਆਈ ਆਰ ਲਾਂਚ ਉਹਨਾਂ 'ਚ।
ਅੱਜ ਵੀ ਗੱਡੀ ਰੋਕੀ ਹੈ ਤੁਹਾਡੀ?
ਅੱਜ ਅਸੀਂ ਗੱਡੀ ਲਾਈ ਨਹੀਂ ਹੈਗੀ ਜੀ, ਅੱਜ ਜਨਤਾ ਨੇ ਲਾਣੀ ਹੈ ਜੀ। ਉਹ ਕਹਿੰਦੇ ਦੋਨਾਂ ਪਾਰਟੀਆਂ ਤੇ ਉਹ ਸਟੇ ਲੱਗੀ ਆ, ਫਿਰ ਜਨਤਾ ਦਾ ਮਾਲ ਵੇਚ ਸਕਦੀ ਹੈ ਨਾ ਜਿਹਨੂੰ ਮਰਜ਼ੀ, ਸਾਨੂੰ ਛੱਡ ਕੇ ਹੀ।
ਇੱਥੇ ਸਾਰੇ ਉਦੋਂ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੇ, ਉਸ ਦਿਨ ਮੈਂ ਨਹੀਂ ਸੀ ਪਰ ਸਾਡੇ ਸਾਥੀ ਸੀਗੇ, ਉਸ ਦਿਨ ਇਹਨਾਂ ਨੇ ਇਹ ਕਹਿਤਾ ਸੀਗਾ ਵੀ ਅਸੀਂ ਗੱਡੀਆਂ ਉਹ ਛੱਡ ਦਿੰਨੇ ਆ, ਇਹ ਲੋਕ ਆਪਣਾ ਮਾਲ ਭਰਵਾ ਸਕਦੇ ਆ। ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਫੇਰ ਰਾਹ ਨਹੀਂ ਦਿੱਤਾ, ਗੱਡੀਆਂ ਨਹੀਂ ਦਿੱਤੀਆਂ, ਤਾਂ ਮੈਂ ਖੁਦ ਆਇਆ, ਐਸਡੀਐਮ ਸਾਹਿਬ ਨੇ ਉਹਨਾਂ ਨਾਲ ਗੱਲਬਾਤ ਕੀਤੀ, ਐਸਐਚਓ ਸਾਹਿਬ ਨੂੰ ਫੋਨ ਕੀਤਾ, ਡੀਐਸਪੀ ਸਾਹਿਬ ਨੂੰ ਫੋਨ ਕੀਤਾ, ਮੰਡੀ ਦੇ ਵਿੱਚ ਐਸਐਚਓ ਆਪ ਆਇਆ। ਤਾਂ ਐਸਐਚਓ ਡੀਐਸਪੀ ਸਾਹਿਬ ਦੀ ਵਰਡਿੰਗ ਸੁਣ ਲਓ ਕੀ ਸੀ। ਉਹ ਕਹਿੰਦੇ ਭਾਵੇਂ ਨਾ ਗਰੀਬ ਲੋਕਾਂ ਦਾ ਫੂਸ ਹੈ, ਇਹਨਾਂ ਨੇ ਮੁੱਲ ਲਿਆ, ਕਹਿੰਦੇ ਉਹਨਾਂ ਨਾਲ ਬਹਿ ਕੇ ਸੈਟਿੰਗ ਕਰੋ। ਦੱਸੋ ਜੀ, ਮੁਲਾਜ਼ਮਾਂ ਨੇ ਕਿਹਾ ਜੀ ਉੱਥੇ ਸ਼ਰੇਆਮ, ਕਹਿੰਦੇ ਉਹਨਾਂ ਨਾਲ ਬਹਿ ਕੇ ਸੈਟਿੰਗ ਕਰ ਲਓ।
ਮੁਲਾਜ਼ਮ ਕਹਿੰਦੇ ਨੇ ਤੁਹਾਨੂੰ?
ਮੈਂ ਇਹਨਾਂ ਨੂੰ ਕਿਹਾ, ਮੈਂ ਮੇਰੀ ਗੱਲ ਸੁਣੋ ਜੀ, ਸੈਟਿੰਗ ਕਿਸ ਚੀਜ਼ ਦੀ ਕਰਾਉਂਦੇ ਹੋ? ਇਹਨਾਂ ਲੋਕਾਂ ਨੇ ਗਰੀਬਾਂ ਨੇ ਆਪ ਖਰੀਦਿਆ, ਵਾਧਾ ਹੋਵੇ ਘਾਟਾ ਹੋਵੇ ਇਹਨਾਂ ਦਾ, ਇਹ ਆਪਣੇ ਘਰ ਲੈ ਕੇ ਜਾਣ, ਕਿਸੇ ਨੂੰ ਵੇਚਣ ਨਾ ਵੇਚਣ, ਉਹਦੇ ਵਿੱਚ ਉਹਨਾਂ ਦੀ ਕੀ ਦਖਲਅੰਦਾਜ਼ੀ ਆ? ਕਹਿੰਦੇ ਲੜਾਈ 'ਚ ਨਹੀਂ ਸੀ ਅਸੀਂ ਪੈਣ ਦੇਣਾ। ਇਹਦਾ ਮਤਲਬ ਉਹਦਾ ਲੜਾਈ ਕਰਨ ਨੂੰ ਵੀ ਤਿਆਰ ਨੇ। ਆਹ ਮੁੰਡੇ ਨੇ ਗੱਡੀ ਭਰੀ, ਇਹਦੇ ਗੱਡੀ ਰਸਤੇ 'ਚ ਘੇਰ ਕੇ ਤੇਰਾਂ ਹਜ਼ਾਰ ਰੁਪਈਆ ਤੋਂ ਟੈਕਸ ਵਸੂਲਿਆ ਗਿਆ, ਫਿਰ ਇਸ ਮੁੰਡੇ ਨੂੰ ਕੁੱਟਿਆ ਗਿਆ। ਉਸ ਤੋਂ ਬਾਅਦ ਐਮਐਲਏ ਦਾ ਦਫ਼ਤਰ, ਹਾਂਜੀ, ਉਹੀ ਬੰਦੇ ਜਿਹੜੇ ਜਾਣੀ ਕਿ ਉਹਨਾਂ ਨੇ ਛੱਡੇ ਹੋਏ ਅੱਗੇ ਆਗੂ ਬਣਾ ਕੇ, ਜਿਹੜੇ ਜਾਣੀ ਕਿ ਵੀ ਇਹਨਾਂ ਨੂੰ ਫੂਸ ਚੱਕਣ ਨਹੀਂ ਦੇ ਰਹੇ। ਫਿਰ ਖੁਦ ਮੈਂ ਆਪ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬੁਲਾ ਕੇ ਇੱਥੇ ਢੇਰ ਭਜਾ ਕੇ ਗਿਆ। ਇਸ ਮੁੰਡੇ ਨੂੰ ਐਮਐਲਏ ਦੇ ਜਦੋਂ ਇਨਸਾਫ ਵਾਸਤੇ ਗਏ ਔਰ ਐਮਐਲਏ ਸਾਹਿਬ ਖੁਦ ਇਹਨੂੰ ਕਹਿੰਦੇ ਕਹਿੰਦੇ ਪਾਓ ਇੱਥੇ ਪਰਚਾ, ਇਹਨੂੰ ਅੰਦਰ ਕਰੋ। ਔਰ ਉਹਦੇ ਨਾਲ ਐਸਐਚਓ ਸਾਹਿਬ ਮੇਰੇ ਮੂੰਹ ਤੇ ਵੀ ਕਹਿ ਰਹੇ ਸੀ, ਕਹਿੰਦੇ ਇਸ ਬੰਦੇ ਤੇ ਮੈਂ ਕਾਰਵਾਈ ਪਾਉਣੀ ਪਾਉਣੀ ਹੈ। ਕਾਹਦੀ ਕਾਰਵਾਈ ਪਾਉਣੀ ਹੈ? ਕਿਉਂਕਿ ਇਹ ਗਰੀਬ ਲੋਕਾਂ ਦਾ ਸਾਥ ਦੇ ਰਿਹਾ, ਉਹਨਾਂ ਨੂੰ ਦੋ ਸੌ ਸੱਤਰ ਰੁਪਏ ਦਾ ਰੇਟ ਦੇ ਰਿਹਾ। ਇਸ ਬੰਦੇ ਨੂੰ ਤਾਂ ਕਹਿੰਦੇ ਅਸੀਂ ਅੰਦਰ ਕਰਾਂਗੇ, ਨੂੰ ਆਜ਼ਾਦ ਛੱਡਿਆ ਹੋਇਆ। ਅਸੀਂ ਜਿੰਨਾ ਟਾਈਮ ਉਹ ਗੱਡੀਆਂ ਨਹੀਂ ਛੱਡਦੇ ਜਿਹੜੀਆਂ ਫੜੀਆਂ ਹੋਈਆਂ ਨੇ, ਇਹਨਾਂ ਲੋਕਾਂ ਨੂੰ ਪੂਰਨ ਅਧਿਕਾਰ ਨਹੀਂ ਦਿੰਦੇ। ਇਹਨਾਂ
ਤੁਹਾਨੂੰ ਕੀ ਲੱਗਦਾ ਕਿਹਦੀ ਸ਼ਹਿ ਤੇ ਹੋ ਰਿਹਾ ਕੰਮ ਇਹ?
ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸ਼ਹਿ ਤੇ ਔਰ ਐਮਐਲਏ ਤੋਂ ਬਿਨਾਂ ਇਹ ਕੰਮ ਹੋ ਹੀ ਨਹੀਂ ਸਕਦਾ। ਅਗਰ ਐਮਐਲਏ ਸ਼ਹਿ ਨਾ ਦੇਵੇ, ਪੁਲਿਸ ਪ੍ਰਸ਼ਾਸਨ ਸ਼ਹਿ ਨਾ ਦੇਵੇ, ਤਾਂ ਕਿਹੜਾ ਗੁੰਡਾ ਰਾਜ ਇੱਥੇ ਗੁੰਡਾ ਰਾਜ ਕਾਇਮ ਹੋ ਜਾਊਗਾ?
ਠੀਕ ਹੈ ਜੀ।
ਮਾਸਟਰ ਬਲਵਿੰਦਰ ਸਿੰਘ ਜੀ,
ਗੁਰਤਮ
ਮਾਸਟਰ ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ, ਇਹ ਜਾਮ ਕਿਆ ਕਿਉਂ ਲਾ ਰੱਖਿਆ?
ਇਹ ਜਾਮ ਲਾਇਆ ਜੀ। ਮੈਂ ਅਜੇ ਦਸ ਬਾਜੀਗਰ ਬੰਜਾਰਾ ਸਮਾਜ ਸੰਘਰਸ਼ ਕਮੇਟੀ ਦਾ ਨੈਸ਼ਨਲ ਪ੍ਰੈਜ਼ੀਡੈਂਟ ਆ। ਅੱਜ ਤੋਂ ਤਿੰਨ ਦਿਨ ਪਹਿਲਾਂ ਸਾਨੂੰ ਜਦੋਂ ਪਤਾ ਲੱਗਿਆ ਵੀ ਇੱਥੇ ਲੋਕਾਂ ਨਾਲ, ਗਰੀਬ ਲੋਕਾਂ ਨਾਲ ਧੱਕੇਸ਼ਾਹੀ ਹੋ ਰਹੀ ਹੈ, ਤਾਂ ਮੈਂ ਇੱਥੇ ਪਹੁੰਚਿਆ। ਜਿਹੜਾ ਇੱਥੇ ਮੰਡੀਆਂ ਦੇ ਵਿੱਚ ਟੈਂਡਰ ਹੁੰਦਾ ਸੀ, ਅੱਜ ਤੋਂ ਤਿੰਨ ਸਾਲ ਪਹਿਲਾਂ ਸਰਕਾਰ ਦੇ ਨਾਲ ਅਸੀਂ ਲੜਾਈ ਕਰਕੇ ਬਹੁਤ ਸਾਰੇ ਸਾਨੂੰ ਸੰਘਰਸ਼ ਕਰਨੇ ਪਏ, ਅਸੀਂ ਉਹ ਟੈਂਡਰ ਮਾਫ ਕਰਵਾ ਚੁੱਕੇ ਹਾਂ। ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਫੂਸ ਦਾ ਟੈਂਡਰ ਨਹੀਂ ਹੈਗਾ। ਪਿਛਲੇ ਸਾਲ ਤੇ ਇਸ ਸਾਲ ਇੱਥੇ ਇਕੱਲੇ ਸਮਾਣੇ ਦੇ ਵਿੱਚ ਇੰਨੀ ਹੱਦੋਂ ਵੱਧ ਗੁੰਡਾਗਰਦੀ, ਇਹ ਲੋਕ ਗਰੀਬ ਲੋਕ ਆਪਣਾ ਝਾੜ ਫੂਸ ਜ਼ਿਮੀਂਦਾਰ ਤੋਂ ਖਰੀਦਦੇ ਨੇ, ਬਾਹਰ ਜਾ ਕੇ ਥਾਂ ਲੈ ਕੇ ਕਿਰਾਏ ਤੇ ਉੱਥੇ ਰੱਖ ਕੇ ਕੱਢਦੇ ਨੇ, ਕੱਢ ਕੇ ਵੇਚ ਕੇ ਕਈਆਂ ਨੂੰ ਘਾਟਾ ਪੈ ਜਾਂਦਾ, ਕਈਆਂ ਨੂੰ ਪ੍ਰੋਫਿਟ ਹੋ ਜਾਂਦਾ। ਇੱਥੇ ਸਮਾਣੇ ਹਲਕੇ ਦੇ ਵਿੱਚ ਤੇਰਾਂ ਪਰਿਵਾਰ ਜਿਹੜੇ ਘਾਟਾ ਖਾ ਕੇ ਘਰਾਂ 'ਚ ਗਏ, ਭਾਈਚਾਰੇ ਨੇ ਇਕੱਠੇ ਹੋ ਕੇ ਉਹਨਾਂ ਦੀ ਹੈਲਪ ਕੀਤੀ, ਉਹਨਾਂ ਨੂੰ ਕਿਹਾ ਵੀ ਰੋਜੀ ਰੋਟੀ ਆਪਣੀ ਦੁਬਾਰਾ ਚਲਾਓ। ਇਹਨਾਂ ਲੋਕਾਂ ਨੇ ਜਿਹੜਾ ਫੂਸ ਰੱਖਿਆ ਹੋਇਆ ਉੱਥੇ ਜਦੋਂ ਦਾ ਇਹਨਾਂ ਨੇ ਕੱਢਿਆ, ਇੱਥੇ ਪੂਰਾ ਗੁੰਡਾ ਰਾਜ ਐਮਐਲਏ ਦੀ ਸ਼ਹਿ ਤੇ, ਪੁਲਿਸ ਪ੍ਰਸ਼ਾਸਨ ਦੀ ਸ਼ਹਿ ਤੇ।
ਉਹਨਾਂ ਨੂੰ ਫੂਸ ਚੱਕਣ ਨਹੀਂ ਦੇ ਰਹੇ। ਜੇ ਤਾਂ ਕੋਈ ਉਹਨਾਂ ਨੂੰ ਭਰਾਉਂਦਾ ਨਹੀਂ ਤਾਂ ਪੈਟਰੋਲ ਸੁੱਟ ਕੇ ਅੱਗ ਲਾ ਦਿੰਦੇ ਆ। ਫਾਇਰ ਬ੍ਰਿਗੇਡ ਬੁਲਾ ਕੇ ਵਾਰ-ਵਾਰ ਉਹ ਫੂਸਾਂ ਦੇ ਢੇਰ ਬੁਝਾਏ ਜਾ ਰਹੇ ਆ। ਐਪਲੀਕੇਸ਼ਨ ਦਿੱਤੀ, ਕੋਈ ਕਾਰਵਾਈ ਨਹੀਂ ਇਹਨਾਂ ਲੋਕਾਂ ਦਾ। ਜੇ ਤਾਂ ਉਹ ਆ ਕੇ ਭਰਦੇ ਆ ਇੱਕ ਸੌ ਤੀਹ ਰੁਪਏ ਦੇ ਹਿਸਾਬ ਨਾਲ, ਜੇ ਭਰਾ ਦੇਣ ਤਾਂ ਫਿਰ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਉਹਨਾਂ ਦੀਆਂ ਗੱਡੀਆਂ ਭਰ ਕੇ ਚਲੀਆਂ ਜਾਂਦੀਆਂ ਨੇ। ਜੇ ਕੋਈ ਵਪਾਰੀ ਬਾਹਰੋਂ ਆ ਕੇ ਦੋ ਸੌ ਸੱਤਰ ਪਚੱਤਰ ਰੁਪਏ ਨੂੰ ਗੱਡੀ ਭਰਦਾ ਤਾਂ ਉਹਦੀਆਂ ਗੱਡੀਆਂ ਪੁਲਿਸ ਆਪਣੀ ਕਸਟਡੀ 'ਚ ਕਰ ਲੈਂਦੀ ਆ।
ਭਾਜੀ, ਸਵਾਲ ਇਹ ਹੈ, ਤੁਸੀਂ ਚਾਰ ਪੰਜ ਦਿਨ ਪਹਿਲਾਂ ਵੀ ਉਰੇ ਧਰਨਾ ਲਾਇਆ।
ਅਣਮਿੱਥੇ ਸਮੇਂ ਲਈ ਅਸੀਂ ਇੱਥੇ ਦੋ ਘੰਟੇ ਇੱਥੇ ਆ ਜੀ। ਇਸ ਤੋਂ ਬਾਅਦ ਸਾਡੀ ਪਬਲਿਕ ਹੋਰ ਆ ਰਹੀ ਹੈ। ਇਸ ਤੋਂ ਬਾਅਦ ਅਸੀਂ ਮੇਨ ਚੌਂਕ 'ਤੇ ਜਾਵਾਂਗੇ, ਚਾਹੇ ਸਾਨੂੰ ਰਾਤ ਕੱਟਣੀ ਪਵੇ, ਦਿਨ ਕੱਟਣਾ ਪਵੇ। ਜਿੰਨਾ ਟਾਈਮ ਇਹਨਾਂ ਲੋਕਾਂ ਦਾ ਪ੍ਰਸ਼ਾਸਨ ਆ ਕੇ ਸਾਨੂੰ ਜਵਾਬ ਨਹੀਂ ਦਿੰਦਾ ਵੀ ਇਹ ਕਿਉਂ ਹੋ ਰਿਹਾ, ਜਿਹੜੇ ਲੋਕਾਂ ਨੇ ਫੂਸ ਨੂੰ ਅੱਗ ਲਾਈ ਸੀ ਉਹਨਾਂ ਦੇ ਪਰਚਾ ਹੁਣ ਤੱਕ ਦਰਜ ਕਿਉਂ ਨਹੀਂ ਹੋਇਆ ਬਾਏ ਨੇਮ, ਜਾਂ ਇਹਨਾਂ ਨਾਲ ਧੱਕੇਸ਼ਾਹੀ ਕਿਉਂ ਹੋ ਰਹੀ ਹੈ, ਜਿੰਨਾ ਟਾਈਮ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ ਅਸੀਂ ਅਣਸਮੇਂ ਵਾਸਤੇ ਬੈਠਾਂਗੇ ਜੀ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।